ਬਾਬਾ ਬੁੱਢਾ ਸਾਹਿਬ ਦੀ ਲੱਖ ਲੱਖ ਕਿਰਪਾ, ਉਹਦਾ ਸ਼ੁਕਰਾਨਾ ਉਸ ਮਹਾਰਾਜ ਦਾ, ਜਿਹੜਾ ਬੱਚਾ ਘਰ ਆਇਆ। ਕਿਉਂ ਜਦੋਂ ਆਪਾਂ ਇੱਥੇ ਆਏ ਹਾਂ, ਜੋ ਵੇਖਿਆ ਹਾਲਾਤ, ਪਰਮਾਤਮਾ ਦੁਸ਼ਮਣ ਦੇ ਵੀ ਨਾ ਕਦੀ ਕਰੇ ਜੋ ਹੋਇਆ ਸੀ ਇਸ ਘਰ 'ਚ।
ਤੇ ਮੈਨੂੰ ਇੱਕ ਘਰ ਜਿਹੇ 'ਚ ਲੈ ਗਏ ਆ ਤੇ ਉੱਥੇ ਫਿਰ ਉਹਨਾਂ ਮੈਨੂੰ ਬੰਨ੍ਹ ਕੇ ਕੁੱਟਮਾਰ ਕੀਤੀ ਤੇ ਘਰਦਿਆਂ ਨੂੰ ਵੀਡੀਓ ਪਾਤੀ ਤੇ ਵੀ ਜੇ ਮੁੰਡਾ ਚਾਹੀਦਾ ਤੇ 50 ਲੱਖ ਰੁਪਈਆ ਦੇ ਦਿਓ।
ਤਸਵੀਰਾਂ ਹਲਕਾ ਅਜਨਾਲਾ ਦੇ ਪਿੰਡ ਗ੍ਰੰਥਗੜ੍ਹ ਦੀਆਂ ਹਨ, ਜਿੱਥੋਂ ਦਾ ਨੌਜਵਾਨ ਇਰਾਨ 'ਚ ਫਸਿਆ ਕੇਂਦਰ ਸਰਕਾਰ ਤੇ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਦੇ ਯਤਨਾਂ ਸਦਕਾ ਵਾਪਸ ਘਰ ਪਿੰਡ ਪਰਤਿਆ ਹੈ ਅਤੇ ਘਰ ਪਰਤਣ ਤੇ ਨੌਜਵਾਨ ਵੱਲੋਂ ਅਮਰਪਾਲ ਸਿੰਘ ਬੋਨੀ ਅਤੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਹੈ। ਘਰ ਪਰਤੇ ਨੌਜਵਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਏਜੰਟ ਨੇ ਉਸ ਨੂੰ ਯੂਕੇ ਭੇਜਣ ਦੇ ਲਈ ਪੈਸੇ ਲਏ ਸਨ ਅਤੇ ਉਸ ਨੂੰ ਕਿਹਾ ਸੀ ਕਿ ਇਰਾਨ ਦੇ ਰਾਹੀਂ ਉਸ ਨੂੰ ਯੂਕੇ ਭੇਜਿਆ ਜਾਵੇਗਾ। ਜਦ ਉਹ ਇਰਾਨ ਪੁੱਜਾ ਤਾਂ ਉਸ ਨੂੰ ਉੱਥੇ ਬੰਧਕ ਬਣਾ ਲਿਆ ਅਤੇ ਉਸ ਨੂੰ ਰਿਹਾ ਕਰਨ ਲਈ 50 ਲੱਖ ਰੁਪਏ ਘਰਦਿਆਂ ਤੋਂ ਮੰਗਣੇ ਸ਼ੁਰੂ ਕਰ ਦਿੱਤੇ ਅਤੇ ਘਰਦਿਆਂ ਵੱਲੋਂ ਸਾਰਾ ਮਾਮਲਾ ਕੇਂਦਰ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦੇ ਯਤਨਾਂ ਸਦਕਾ ਉਹ ਹੁਣ ਵਾਪਸ ਪਰਤਿਆ ਹੈ ਤੇ ਉਹ ਕੇਂਦਰ ਸਰਕਾਰ ਅਤੇ ਬੋਨੀ ਦਾ ਧੰਨਵਾਦ ਕਰਦਾ ਹੈ। ਅਮਰਪਾਲ ਸਿੰਘ ਬੋਨੀ ਨੇ ਵੀ ਦੱਸਿਆ ਕਿ ਕੇਂਦਰ ਸਰਕਾਰ ਦੇ ਯਤਨਾਂ ਸਦਕਾ ਨੌਜਵਾਨ ਸਹੀ ਸਲਾਮਤ ਘਰ ਪਰਤਿਆ ਹੈ, ਜਦ ਕਿ ਲੜਕੇ ਦੇ ਪਿਤਾ ਅਤੇ ਪਰਿਵਾਰਕ ਮੈਂਬਰਾਂ ਨੇ ਵੀ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ ਹੈ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਮੈਂ ਕਾਫੀ ਟਾਈਮ ਤੋਂ ਯੂਕੇ ਵਾਸਤੇ ਹੀ ਅਪਲਾਈ ਕਰ ਰਿਹਾ ਸੀ ਤੇ ਜੋ ਕਿ ਮੇਰੀ ਗੱਲ ਨਹੀਂ ਸੀ ਬਣ ਰਹੀ, ਤੇ ਫਿਰ ਚਲੋ ਇਸ ਏਜੰਟ ਨਾਲ ਮੇਰੀ ਗੱਲਬਾਤ ਹੋਈ। ਮੈਨੂੰ ਕਹਿੰਦਾ ਕਿ ਕਿੱਦਾਂ ਯੂਕੇ ਦਾ ਬਣ ਜੂਗਾ ਤੇਰਾ ਤੇ ਬਸ ਇਰਾਨ ਵਾਇਆ ਆਪਾਂ ਜਾਣਾ ਵਾ, ਉੱਥੇ 2 ਕੁ ਦਿਨਾਂ ਦਾ ਸਟੇ ਆ। ਤੇ ਮੈਂ ਚਲੋ ਉਹਦੀ ਗੱਲ ਮੰਨ ਕੇ ਤੇ ਇਰਾਨ ਚਲ ਗਿਆ। ਉੱਥੇ ਬਸ ਇੱਕ ਦਿਨ ਮੈਂ ਹੋਟਲ 'ਚ ਰਿਹਾ ਵਾਂ ਤੇ ਮੈਨੂੰ ਸ਼ਾਮ ਨੂੰ ਫਿਰ ਉਹਦਾ ਫੋਨ ਆਉਂਦਾ ਕਿ ਬੰਦੇ ਮੇਰੇ ਆਉਣਗੇ ਤੈਨੂੰ ਲੈਣ, ਤੇਰੇ ਫਿੰਗਰ ਹੋਣੇ ਆ ਤੇ ਪਾਸਪੋਰਟ ਸਕੈਨ ਹੋਣਾ ਵਾ। ਤੇ ਚਲੋ ਮੈਂ ਉਹਦੇ ਨਾਲ ਚਲ ਗਿਆ ਵਾਂ ਤੇ ਮੈਨੂੰ ਇੱਕ ਘਰ ਜਿਹੇ 'ਚ ਲੈ ਗਏ ਆ ਤੇ ਉੱਥੇ ਫਿਰ ਉਹਨਾਂ ਮੈਨੂੰ ਬੰਨ੍ਹ ਕੇ ਕੁੱਟਮਾਰ ਕੀਤੀ ਤੇ ਘਰਦਿਆਂ ਨੂੰ ਵੀਡੀਓ ਪਾਤੀ ਤੇ ਵੀ ਜੇ ਮੁੰਡਾ ਚਾਹੀਦਾ ਤੇ 50 ਲੱਖ ਰੁਪਈਆ ਦੇ ਦਿਓ। ਤਿੰਨ ਜਾਣੇ ਸੀ ਮੇਰੇ ਨਾਲ ਜਿਹੜੇ ਉਸ ਰੂਮ 'ਚ ਸੀ ਤੇ ਬਾਕੀ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਕਿਸੇ ਹੋਰ ਘਰ ਦੇ ਵਿੱਚ ਵੀ ਕੋਈ ਹੋਰ ਬੰਦੇ ਵੀ ਹੈਗੇ ਜਿਹੜੇ ਤਿੰਨ ਚਾਰ ਜਣੇ ਹੋਰ ਸੀ, ਇੱਕ ਪਰਿਵਾਰ ਸੀ ਪੂਰਾ, ਇੱਕੋ ਫੈਮਿਲੀ ਦੇ ਜੀਅ ਸੀ ਜਿਹੜੇ ਉਹਨਾਂ ਫੜ ਕੇ ਰੱਖੇ ਹੋਏ ਸੀ।
ਕਿਵੇਂ ਦਾ ਬਿਹੇਵ ਕਰਦੇ ਸੀ ਤੁਹਾਡੇ ਨਾਲ?
ਬਿਹੇਵ ਇਹ ਕਿ ਸਾਰਾ ਦਿਨ ਬਸ ਕੁੱਟ ਮਾਰ ਜਾਂ ਗਾਲਾਂ ਕੱਢਦੇ ਰਹਿਣਾ ਜਾਂ ਤੈਨੂੰ ਮਾਰ ਦਾਂਗੇ, ਜੇ ਪੈਸੇ ਨਾ ਮਿਲੇ ਵੇਚ ਦਾਂਗੇ, ਬਸ ਇੱਦਾਂ ਹੀ ਸਾਰਾ ਦਿਨ ਹੀ ਇਹੋ ਕੰਮ ਸੀ। ਹਾਂਜੀ, ਇੱਕ ਪੰਜਾਬ ਦਾ ਸੀ ਤੇ ਇੱਕ ਸ਼ਾਇਦ ਮੇਰੇ ਰਾਜਸਥਾਨ ਦਾ ਸੀ ਨਾਲ ਮੇਰੇ ਸੀ ਜਿਹੜਾ।
ਖਾਣ ਪੀਣ ਨੂੰ ਦਿੰਦੇ ਸੀ?
ਹਾਂਜੀ, ਰੋਟੀ ਪਾਣੀ ਇਹ ਕਿ ਚੰਗਾ ਮਾੜਾ ਦੇਈ ਜਾਂਦੇ ਸੀ, ਜਿੱਦਾਂ ਉਹ ਆਪ ਉੱਥੇ ਨਾਲ ਹੀ ਰਹਿੰਦੇ ਸੀ ਰੂਮ ਦੇ ਵਿੱਚ ਤੇ ਆਪਣਾ ਰੋਟੀ ਉੱਥੇ ਹੀ ਤਿਆਰ ਕਰਦੇ ਸੀ ਉਹ ਤੇ ਉਹਦੇ ਚੋਂ ਦੇ ਦਿੰਦੇ ਹੁੰਦੇ ਸੀ।
ਵਾਪਸੀ ਕਿਸ ਤਰ੍ਹਾਂ ਵਾਪਸੀ ਕਿਸ ਤਰ੍ਹਾਂ ਹੋਈ ਤੁਹਾਡੀ?
ਵਾਪਸੀ ਮੇਰੀ ਇੱਦਾਂ ਕਿ ਚਲੋ ਪਰਿਵਾਰ ਨੇ ਕੋਸ਼ਿਸ਼ ਕੀਤੀ ਆ ਤੇ ਸੈਂਟਰ ਸਰਕਾਰ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਫਿਰ ਪ੍ਰੈਸ਼ਰ ਪਾਇਆ ਉੱਤੇ, ਐਮਬੈਸੀ 'ਚ ਮੇਲ ਪਾਈ ਵੀ ਸਾਡਾ ਇੱਥੋਂ ਪੰਜਾਬ ਦਾ ਬੰਦਾ ਜਿਹੜਾ ਵਾ ਉਹ ਇੱਥੇ ਬੰਦੀ ਬਣਾ ਲਿਆ ਗਿਆ ਵਾ, ਅਤੇ ਉਹਨਾਂ ਦੇ ਪ੍ਰੈਸ਼ਰ ਕਰਕੇ ਚਲੋ ਉਹਨੇ ਮੈਨੂੰ ਰਿਲੀਜ਼ ਕਰਤਾ। ਅਤੇ ਬਸ ਮੈਂ ਇਹੋ ਹੀ ਹੈ ਕਿ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਚਲੋ ਮੈਨੂੰ ਵਾਪਸ ਲਿਆਂਦਾ ਅਤੇ ਮੈਂ ਆਪਣੇ ਪਰਿਵਾਰ 'ਚ ਆ ਗਿਆ। ਮੈਂ ਤਾਂ ਇਹੋ ਹੀ ਕਹਿੰਦਾ ਵੀ ਜਿਹੜੇ ਵੀ ਇੱਦਾਂ ਕਰਦੇ ਆ ਉਹਨਾਂ 'ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਕਿ ਤਾਂ ਜੋ ਮੇਰੇ ਵਰਗਾ ਕੋਈ ਅੱਗੇ ਤੋਂ ਕੋਈ ਹੋਰ ਨਾ ਫਸ ਸਕੇ। ਹਾਂਜੀ, ਮੇਰੇ ਹੁੰਦਿਆਂ ਤੋਂ ਉੱਤੇ ਜਾਂ ਫੋਨ 'ਤੇ ਜਾਂ ਕਿਸੇ ਵੀ ਤਰ੍ਹਾਂ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ ਅਤੇ ਨਾ ਮੈਨੂੰ ਇਹ ਮਹਿਸੂਸ ਹੀ ਹੋਇਆ ਕਿ ਇੱਥੇ ਕਿਸੇ ਨਾਲ ਉਹਨਾਂ ਦਾ ਲਿੰਕ ਸੀ ਜਾਂ ਕਿਵੇਂ ਵੀ। ਅਤੇ ਬਾਕੀ ਉਹ ਕਿ ਉਹ ਬੰਦੇ ਨੂੰ ਤਾਂ ਮੈਂ ਵੈਸੇ ਹੀ ਨਹੀਂ ਜਾਣਦਾ ਜਿਹੜਾ ਪੈਸਿਆਂ ਦੀ ਮੰਗ ਕਰਨ ਨੂੰ ਫੋਨ ਘਰੇ ਕਰਦਾ ਸੀ, ਅਤੇ ਉਹ ਤਾਂ ਮੇਰੇ ਕੋਲ ਹੈ ਵੀ ਨਹੀਂ ਸੀ, ਮੈਨੂੰ ਵੀ ਉਹਦਾ ਉੱਥੇ ਫੋਨ ਹੀ ਆਉਂਦਾ ਸੀ ਜਿੰਨਾ ਮੈਨੂੰ ਫੜਿਆ ਸੀ, ਅਤੇ ਉਹ ਮੇਰੇ ਨਾਲ ਵੀ ਫੋਨ 'ਤੇ ਹੀ ਗੱਲ ਕਰਦਾ। ਨਹੀਂ, ਉਹ ਨਹੀਂ ਮਿਲਿਆ, ਬਸ ਉਹਦੇ ਨਾਲ ਫੋਨ 'ਤੇ ਹੀ ਗੱਲ ਹੁੰਦੀ ਸੀ। ਵੈਸੇ ਉਹ ਯੂਕੇ ਦੱਸਦਾ ਸੀ ਮੈਨੂੰ ਕਿ ਯੂਕੇ ਆ ਮੈਂ। ਹਾਂਜੀ, ਉਹ ਪਹਿਲਾਂ ਉਹਦੇ ਨਾਲ ਹੁੰਦੀ ਸੀ ਅਤੇ ਬਾਅਦ ਜਿਹਨੇ ਮੈਨੂੰ ਫੜਿਆ ਉੱਥੇ ਉਹਦਾ ਨਹੀਂ ਮੈਨੂੰ ਪਤਾ ਕੌਣ ਸੀ ਅਤੇ ਉਹ ਮੈਨੂੰ ਮਿਲਿਆ ਵੀ ਨਹੀਂ ਆ, ਸਿਰਫ ਫੋਨ 'ਤੇ ਹੀ ਗੱਲ ਹੁੰਦੀ ਸੀ ਉਹਦੇ ਨਾਲ। ਹਾਂਜੀ, ਮੈਂ ਤਾਂ ਬਸ ਇਹੀ ਕਹਿੰਦਾ ਵੀ ਜੇ ਤਾਂ ਬਾਹਰ ਜਾਣਾ ਵਾ ਤਾਂ ਬਿਲਕੁਲ ਹੀ ਇੱਕ ਨੰਬਰ ਦੇ ਤਰੀਕੇ ਨਾਲ ਪ੍ਰੋਪਰ ਵੀਜ਼ਾ ਲੈ ਕੇ ਜਾਇਆ ਜਾਵੇ, ਅਤੇ ਨਹੀਂ ਤਾਂ ਫਿਰ ਇੱਥੇ ਹੀ ਸਹੀ ਆ ਬਸ ਕਿ ਬਾਹਰ ਨਾ ਜਾਵੇ ਤਾਂ ਜੋ ਮੇਰੇ ਵਾਂਗੂ ਤੁਸੀਂ ਨਾ ਫਸੋ। ਅਤੇ ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਤਾਂ ਧੰਨਵਾਦ ਹੀ ਕਰਨਾ ਚਾਹੁੰਦਾ ਜੀ ਭਾਜੀ ਉਹਨਾਂ ਦਾ ਵੀ, ਅਮਰਪਾਲ ਬੋਨੀ ਸਾਹਿਬ ਦਾ ਜੀ, ਤੇ ਮੈਂ ਸੈਂਟਰ ਸਰਕਾਰ ਦਾ ਵੀ ਜੀ, ਤੇ ਮੰਤਰੀ ਸਾਹਿਬ ਹੋਣਾਂ ਦਾ ਵੀ ਜੀ, ਜਿਨ੍ਹਾਂ ਨੇ ਮੇਰੇ ਬੇਟੇ ਨੂੰ ਵਾਪਸ ਕਰ ਲਿਆਂਦਾ ਜੀ।
ਕਿੰਨਾ ਕੁ ਔਖਾ ਸਮਾਂ ਸੀ ਉਦੋਂ?
ਬਹੁਤ ਔਖਾ ਸਮਾਂ ਜੀ, ਆਪਾਂ ਨੂੰ ਆਸ ਹੀ ਕੋਈ ਨਹੀਂ ਬੱਚਾ ਆਊਗਾ ਜੀ।
ਪਰ ਅੱਜ ਖੁਸ਼ੀ ਹੈ ਜੀ?
ਅੱਜ ਬਹੁਤ ਖੁਸ਼ੀ ਹੈ ਜੀ, ਔਰ ਉਹ ਵੇਲਾ ਨਹੀਂ ਭੁੱਲ ਰਿਹਾ ਨਾ ਜੀ।
ਡਰ ਲੱਗਦਾ ਸੀ ਜਦੋਂ ਫੋਨ ਕਰਦੇ ਸੀ?
ਅਜੇ ਵੀ ਲੱਗਦਾ ਜੀ, ਭਾਵੇਂ ਬੱਚਾ ਆ ਵੀ ਗਿਆ ਜੀ, ਉਹ ਵੇਲਾ ਨਹੀਂ ਭੁੱਲਦਾ ਜੀ।
ਕਿਉਂ ਡਰ ਕਿਉਂ ਲੱਗਦਾ ਜੀ?
ਹਾਂਜੀ, ਵੇਖੋ ਜੀ, ਆਸ ਹੀ ਨਹੀਂ ਬੱਚੇ ਦੀ ਤੇ ਇਹਦੇ ਉਹ ਮੰਤਰੀ ਸਾਹਿਬ ਨਾਲ ਦੀ ਕਿਰਪਾ ਹੋ ਗਈ ਤੇ ਬੱਚਾ ਆ ਗਿਆ ਜੀ।
ਮੰਗ ਕਰੋਗੇ ਵੀ ਅਜਿਹੇ ਏਜੰਟਾਂ ਤੇ ਕਾਰਵਾਈ ਹੋਵੇ?
ਮੈਂ ਤਾਂ ਕਹਿੰਦਾ ਜੀ ਉਹ ਜਿਹਨੂੰ ਫਾਹੇ ਲਾ ਦੇਣਾ ਚਾਹੀਦਾ ਜੀ ਜਿਹੜਾ, ਕਿਉਂਕਿ ਹੋਰ ਬੱਚੇ ਨਾ ਖਰਾਬ ਹੋਣ ਜੀ। ਇਹ ਤਾਂ ਹੁਣ ਬੱਚੇ ਨੂੰ ਪਤਾ ਤੇ ਜਾਂ ਮੈਨੂੰ ਪਤਾ ਜੀ, ਜਿੱਦਾਂ ਜਿੱਦਾਂ ਬੀਤੀ ਆਈ ਸਾਡੇ ਤੇ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਕਹਿੰਦਾ ਵੀ ਇੱਥੇ ਖਾ ਕੇ ਥੋੜ੍ਹੀ ਖਾ ਲਓ ਜੀ, ਉਨੀ ਚੰਗੀ ਹੈ। ਇੱਥੇ ਮਿਹਨਤ ਕਰੋ ਜੀ, ਬਹੁਤ ਕੁਛ ਹੈ ਪੰਜਾਬ ਦੇ ਵਿੱਚ ਵੀ, ਆਪਣੇ ਮਾਂ ਪਿਓ ਕੋਲ ਰਹੋ ਜੀ, ਤੇ ਉਹਦਾ ਸੇਵਾ ਪਾਣੀ ਕਰੋ ਜੀ।
ਮੈਂ ਸਭ ਤੋਂ ਪਹਿਲਾਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਮੁਖੀ ਵੀ ਨੇ, ਭਾਰਤ ਦੇ ਪ੍ਰਧਾਨ ਮੰਤਰੀ ਵੀ ਨੇ, ਤੇ ਭਾਰਤ ਦੇ ਐਕਸਟਰਨਲ ਅਫੇਅਰ ਮਿਨਿਸਟਰ ਜੈ ਸ਼ੰਕਰ ਜੀ ਦਾ, ਤੇ ਖਾਸ ਕਰਕੇ ਇਹਨਾਂ ਹੜ੍ਹਾਂ ਦੇ ਦੌਰਾਨ ਆਏ ਸਾਡੇ ਜਿਹੜੇ ਐਮਓਐਸ ਪੇਂਡੂ ਵਿਕਾਸ ਮੰਤਰੀ ਸੀ ਕਮਲੇਸ਼ ਪਾਸਵਾਨ ਜੀ ਦਾ ਧੰਨਵਾਦ ਕਰਦਾ ਹਾਂ, ਸਮੁੱਚੇ ਸਾਡੀ ਬੀਜੇਪੀ ਲੀਡਰਸ਼ਿਪ ਦਾ, ਕਿ ਉਹਨਾਂ ਹੜ੍ਹਾਂ ਦੌਰਾਨ ਜਦੋਂ ਇਸ ਪਰਿਵਾਰ 'ਚ ਆਣ ਕੇ ਕਮਲੇਸ਼ ਪਾਸਵਾਨ ਨੂੰ ਮਿਲਾਇਆ, ਇਹਨਾਂ ਦੇ ਫਾਦਰ ਨੂੰ, ਇਹਨਾਂ ਦੇ ਮਦਰ ਗੁਰਪ੍ਰੀਤ ਦੇ ਫਾਦਰ ਸਾਹਿਬ ਬਲਕਾਰ ਸਿੰਘ ਦੇ ਮਾਤਾ ਜੀ ਨਾਲ, ਮਾਤਾ ਜੀ ਨੂੰ, ਸਮੁੱਚੇ ਪਰਿਵਾਰ ਨੂੰ, ਜੋ ਹਾਲਾਤ ਸਨ ਉਦੋਂ, ਇਹ ਕਿਸੇ 7 ਜ਼ਮਾਨੇ ਕਿਤੇ ਕਿਸੇ ਦੁਸ਼ਮਣ ਦੇ ਵੀ ਨਾ ਹੋਣ, ਇਹ ਦੁਸ਼ਮਣ ਦੇ ਵੀ ਨਾ ਹੋਵੇ। ਜੋ ਹਾਲਾਤ ਸੀ ਇਸ ਪਰਿਵਾਰ 'ਚ, ਜੋ ਇੱਥੇ ਹਾਲਤ ਬਣੇ ਪਏ ਸੀ, ਪਰਮਾਤਮਾ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ। ਪਾਸਵਾਨ ਸਾਹਿਬ ਨੇ ਸਾਰੀ ਪੈਰਵਾਈ ਕਰਾ ਕੇ ਮਗਰ ਐਕਸਟਰਨਲ ਅਫੇਅਰ ਮਿਨਿਸਟਰ ਜੈ ਸ਼ੰਕਰ ਜੀ ਦੇ ਨਾਲ ਭਾਰਤ ਸਰਕਾਰ ਨੇ ਇਹ ਸਾਡਾ ਛੋਟਾ ਵੀਰ, ਸਾਡਾ ਬੱਚਾ ਵਾਪਸ ਲੈ ਕੇ ਇਸ ਪਰਿਵਾਰ ਦੀਆਂ ਖੁਸ਼ੀਆਂ ਲਿਆਂਦੀਆਂ। ਮੈਂ ਤੇ ਮੇਰੇ ਕੋਲ ਸ਼ਬਦ ਨਹੀਂ ਆ, ਕਿਉਂਕਿ ਜਿਹੜੀ ਇਹ ਸੇਵਾ ਜਿਹੜੇ ਮੈਂ ਬੇਨਤੀ ਕਰਾਂਗਾ ਹਰ ਪੰਜਾਬੀ ਵੀਰ ਨੂੰ, ਹਰ ਪੰਜਾਬੀ ਨੂੰ, ਹਰ ਹਿੰਦੁਸਤਾਨੀ ਨੂੰ ਕਿ ਇਹਨਾਂ ਜਿਹੜੇ ਦਲਾਲ ਨੇ, ਜਿਹੜੇ ਏਜੰਟ ਨੇ, ਇਹਨਾਂ ਤੋਂ ਬਚੋ। ਇੱਥੇ ਦਹਾਂ ਥੋੜ੍ਹਾ ਖਾ ਲਓ, ਆਪਣੇ ਘਰਾਂ 'ਚ ਰਹੋ, ਥੋੜ੍ਹੀ ਆਪਣੀ ਇੱਥੇ ਦਹਾਂ ਨੌਆਂ ਦੀ ਕਿਰਤ ਕਰਕੇ ਆਪਣੇ ਸੂਬੇ ਨੂੰ ਖੁਸ਼ਹਾਲ ਕਰੋ, ਆਪਣੇ ਘਰ ਨੂੰ ਖੁਸ਼ਹਾਲ ਕਰੋ ਤੇ ਇਹਨਾਂ ਦਲਾਲਾਂ ਤੋਂ ਬਚ ਕੇ ਰਹੋ। ਇਹ ਜਿਹੜੇ ਦੋ ਮੈਂ ਇਹ ਨਹੀਂ ਕਹਿੰਦਾ ਬਾਹਰ ਨਾ ਜਾਓ, ਬਾਹਰ ਜਾਓ, ਪਰ ਇੱਕ ਨੰਬਰ 'ਚ ਜਾਓ, ਜਿਹੜਾ ਸਾਫ ਸੁਥਰਾ ਜਾਓ, ਜਿਹੜਾ ਤੁਸੀਂ ਜਦੋਂ ਮਰਜ਼ੀ ਆਪਣੇ ਘਰ, ਆਪਣੇ ਵਤਨਾਂ ਨੂੰ ਆ ਸਕੇ, ਆਪਣੇ ਵਤਨਾਂ ਨੂੰ ਜਾ ਸਕੋ। ਇਹਨਾਂ ਦੋ ਨੰਬਰ ਦੇ ਜਿਹੜੇ ਦਲਾਲ ਨੇ, ਇਹਨਾਂ ਤੋਂ ਬਚ ਕੇ ਰਹੋ, ਕਿਉਂਕਿ ਇਹ ਰੂਪੋਸ਼ ਹੋ ਜਾਣੇ, ਇਹਨਾਂ ਨੇ ਤੇ ਇਹ ਹਿਊਮਨ ਟ੍ਰੈਫਿਕ ਕੀਤੀ ਪਈ ਆ। ਪਰ ਮੈਂ ਧੰਨਵਾਦੀ ਹਾਂ ਆਪਣੇ ਭਾਰਤ ਸਰਕਾਰ ਦਾ, ਜਿਹਨਾਂ ਨੇ ਸਾਡਾ ਛੋਟਾ ਵੀਰ, ਇਸ ਪਰਿਵਾਰ ਦੀਆਂ ਖੁਸ਼ੀਆਂ ਫੇਰ ਵਾਪਸ ਕਰਤਾ। ਕਰਦਾ ਤੇ ਸੱਚੇ ਪਾਤਸ਼ਾਹ, ਪਰ ਉਹ ਸਿਹਰਾ ਬੰਨ੍ਹਦਾ, ਸਿਹਰਾ ਇਹ ਸਾਰਾ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ, ਐਕਸਟਰਨਲ ਅਫੇਅਰ ਮਿਨਿਸਟਰ ਨੂੰ ਦੇਣਾ, ਇਹਨਾਂ ਨੇ ਸਾਡਾ ਬੱਚਾ ਫਿਰ ਵਾਪਸ ਲੈ ਆਂਦਾ।
ਲੱਗਦਾ ਇਹਨਾਂ ਏਜੰਟਸ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਇਸ ਤਰ੍ਹਾਂ ਦੇ ਕੰਮ।
ਮੈਂ ਕਹਿੰਦਾ ਇਹੋ ਜਿਹੇ ਏਜੰਟ ਨੂੰ ਤੇ ਕਾਨੂੰਨ ਜਿੰਨੀ ਸਖਤ ਤੋਂ ਸਖਤ ਕਾਰਵਾਈ ਕਰ ਸਕਦਾ, ਓਨੀ ਥੋੜ੍ਹੀ ਆ। ਇਹੋ ਜਿਹੇ ਨੂੰ ਤੇ ਕਿਸੇ ਦੇ ਕੁੱਖ 'ਚ ਲੋਕਾਂ ਨੇ ਇਸ ਸਾਡੇ ਪੰਜਾਬ 'ਚ ਦੁੱਧ ਪੁੱਤ ਦਾ ਬੜਾ ਗਹਿਰਾ ਰਿਸ਼ਤਾ ਆ, ਦੁੱਧ ਦੇ ਪੁੱਤ ਦਾ, ਤੇ ਜਿਹੜੇ ਪੁੱਤਾਂ ਨਾਲ, ਧੀਆਂ ਪੁੱਤਾਂ ਨਾਲ ਇਹ ਕੁਛ ਕਰੇ, ਉਹਨੂੰ ਸਜ਼ਾ ਦੇ ਸ਼ਬਦ ਬਹੁਤ ਛੋਟਾ ਹੈ, ਉਹਨੂੰ ਉਹ ਸਜ਼ਾ ਨਹੀਂ ਲਾ ਮਿਸਾਲ ਦਹਾਂ ਨੂੰ ਪਤਾ ਲੱਗ ਜੇ ਕਿ ਆਹ ਵਾਕਈ ਸਜ਼ਾ ਹੈਗੀ ਹੈ ਕਿ ਗਾਂਹ ਕਿਸੇ ਦੇ ਧੀ ਪੁੱਤ ਨੂੰ ਖਰਾਬ ਕਿਸ ਤਰ੍ਹਾਂ ਕਰਨਾ, ਪਰਿਵਾਰ ਨੂੰ ਖਰਾਬ ਕਿਸ ਤਰ੍ਹਾਂ, ਭਾਵੇਂ ਕੋਈ ਵੀ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਮਜ਼ਹਬ ਦਾ ਵੀ ਹੋਵੇ।